Kindly read this disclaimer before start watching my video. The information in my video is just for social services to concerned community. The content in my video is not official. Content in video is based on my personal experiences and best of my knowledge. For further clarification and doubts, kindly contact concerned helplines. Thank you.
ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਮੈਂ ਆਪਣੀ ਇਸ ਵੀਡੀਓ 'ਚ ਦੱਸਣ ਜਾ ਰਿਹਾ ਹਾਂ, ਦਫ਼ਤਰ Directorate of School Education Secondary Punjab ਵੱਲੋਂ ਮਿਤੀ 23/6/2025 ਨੂੰ ਇੱਕ ਪੱਤਰ ਜਾਰੀ ਕੀਤਾ ਗਿਆ ਹੈ, ਜਿਸ ਦਾ ਵਿਸ਼ਾ ਹੈ ਪੰਜਾਬ ਸਰਕਾਰ ਵਿੱਤ ਵਿਭਾਗ ਵੱਲੋਂ HDFC bank ਨੂੰ ਡੀ ਇੰਪੈਨਲਮੈਂਟ ਕਰਨ ਸੰਬੰਧੀ। ਹਵਾਲਾ: Government of Punjab, Department of Finance, Directorate of Institutional Finance and Banking ਦੇ ਪੱਤਰ ਮਿਤੀ 10/6/2025 ਦੇ ਸਬੰਧ ਵਿੱਚ। ਸੋ ਇਸ ਪੱਤਰ ਅਨੁਸਾਰ ਉਪਰੋਕਤ ਵਿਸ਼ੇ ਅਤੇ ਹਵਾਲਾ ਅਧੀਨ ਪੱਤਰ ਦੇ ਸਬੰਧ ਵਿੱਚ ਲਿਖਿਆ ਜਾਂਦਾ ਹੈ ਕਿ ਮੁੱਖ ਦਫ਼ਤਰ ਵਿਖੇ ਕੰਮ ਕਰਦੇ ਜਿਨ੍ਹਾਂ ਅਧਿਕਾਰੀਆਂ ਕਰਮਚਾਰੀਆਂ ਦੇ ਸੈਲਰੀ ਅਕਾਊਂਟ HDFC bank ਵਿੱਚ ਚੱਲ ਰਹੇ ਹਨ, ਇਹਨਾਂ ਖਾਤਿਆਂ ਵਿੱਚ ਤਨਖਾਹ ਟਰਾਂਸਫਰ ਨਹੀਂ ਕੀਤੀ ਜਾਵੇਗੀ। ਇਸ ਲਈ ਸਰਕਾਰ ਵੱਲੋਂ ਜਾਰੀ ਬੈਂਕਾਂ ਦੀ ਸੂਚੀ ਅਨੁਸਾਰ ਕਿਸੇ ਵੀ ਦੂਸਰੇ ਬੈਂਕ ਦਾ ਖਾਤਾ IHRMS portal 'ਤੇ ਕੱਲ੍ਹ ਤੱਕ ਅਪਡੇਟ ਕਰਨਾ ਯਕੀਨੀ ਬਣਾਇਆ ਜਾਵੇ, ਤਾਂ ਜੋ ਤਨਖਾਹ ਦੇ ਬਿੱਲ ਦਫ਼ਤਰ ਜ਼ਿਲ੍ਹਾ ਖਜ਼ਾਨਾ ਅਫਸਰ ਵਿਖੇ ਭੇਜੇ ਜਾ ਸਕਣ। ਜੇਕਰ ਦਫ਼ਤਰ ਦੀ ਕਿਸੇ ਵੀ ਸ਼ਾਖਾ ਨਾਲ ਸੰਬੰਧਿਤ ਸਰਕਾਰੀ ਗ੍ਰਾਂਟ ਜਾਂ ਹੋਰ ਕਿਸੇ ਵੀ ਪ੍ਰਕਾਰ ਦਾ ਖਾਤਾ HDFC bank ਵਿੱਚ ਚੱਲ ਰਿਹਾ ਹੈ, ਤਾਂ ਸਰਕਾਰ ਦੇ ਹਵਾਲਾ ਅਧੀਨ ਪੱਤਰ ਵਿੱਚ ਦਰਜ ਹਦਾਇਤਾਂ ਦੀ ਇਨ ਬਿਨ ਪਾਲਣਾ ਕਰਨੀ ਯਕੀਨੀ ਬਣਾਈ ਜਾਵੇ। ਸੋ ਇਸ ਪੱਤਰ ਦੇ ਅਨੁਸਾਰ ਵੀ ਜਿਨ੍ਹਾਂ ਵੀ ਕਰਮਚਾਰੀਆਂ ਦੇ ਸਿੱਖਿਆ ਵਿਭਾਗ ਦੇ ਅੰਡਰ HDFC bank ਦੇ ਖਾਤੇ ਵਿੱਚ ਸੈਲਰੀ ਜੋ ਵਿਡਰਾਅ ਹੁੰਦੀ ਹੈ, ਉਹ ਹੁਣ HDFC bank ਦੇ ਵਿੱਚ ਨਹੀਂ ਹੋਏਗੀ। ਸੋ ਇਸ ਪੱਤਰ ਅਨੁਸਾਰ ਅਦਰ ਦੈਨ HDFC bank ਦੇ ਵਿੱਚ ਉਹ ਖਾਤਾ ਖੁਲ੍ਹਾ ਕੇ HRMS 'ਤੇ ਅਪਡੇਟ ਕਰ ਸਕਦੇ ਹਨ। ਸੋ ਨੈਕਸਟ, ਇਸ ਪੱਤਰ ਦੇ ਨਾਲ ਜੋ ਬੈਂਕਾਂ ਦੀ ਸੂਚੀ ਸਰਕਾਰ ਵੱਲੋਂ ਜੋ ਜਾਰੀ ਕੀਤੀ ਗਈ ਹੈ, ਉਹ ਤੁਸੀਂ ਦੇਖ ਸਕਦੇ ਹੋ। ਸੋ ਇਹ ਦਿੱਤੀ ਹੋਈ ਸੂਚੀ ਅਨੁਸਾਰ ਕਿਸੇ ਵੀ ਬੈਂਕ ਦੇ ਵਿੱਚ ਖਾਤਾ ਕਰਮਚਾਰੀ ਓਪਨ ਕਰਵਾ ਸਕਦਾ ਹੈ। ਸੋ HRMS ਦੇ ਵਿੱਚ ਇਹ ਖਾਤਾ ਕਿਵੇਂ ਅਪਡੇਟ ਕਰਨਾ ਹੈ ਰਿਗਾਰਡਿੰਗ ਦਿਸ।
ਸੋ ਉਸ ਦੇ ਲਈ EMPLOYEE ਨੇ ਪਹਿਲਾਂ ਆਪਣੀ HRMS ਦੀ ਪਰਸਨਲ ID login ਕਰਨੀ ਹੈ। ਲੌਗਇਨ ਕਰਨ ਤੋਂ ਬਾਅਦ
ਮਾਈ ਸਰਵਿਸ ਦੇ ਵਿੱਚ ਬੈਂਕ ਅਕਾਊਂਟ ਅਪਡੇਸ਼ਨ ਤੇ ਕਲਿੱਕ ਕਰਨਾ ਹੈ। Then next window ਦੇ ਵਿੱਚ ਅਪਡੇਟ ਅਕਾਊਂਟ ਨੰਬਰ ਵਾਲਾ ਪੇਜ ਓਪਨ ਹੋ ਜਾਏਗਾ। ਉਸ ਦੇ ਵਿੱਚ ਉਸਨੇ first one option update bank account number ਤੇ ਕਲਿੱਕ ਕਰਨਾ ਹੈ। Then next window ਦੇ ਵਿੱਚ ਉਸ ਦੀ ਜੋ ਅਪਡੇਟ ਅਕਾਊਂਟ ਨੰਬਰ ਦੀ ਡਿਟੇਲ ਜੋ ਹੈ ਓਪਨ ਹੋ ਜਾਏਗੀ, ਜਿਸ ਦੇ ਵਿੱਚ ਵਿੰਡੋ ਦੇ ਅਪਰ ਪਾਰਟ ਦੇ ਵਿੱਚ ਉਸ ਦੀ ਜੋ ਓਲਡ ਅਕਾਊਂਟ ਡਿਟੇਲ ਹੈ ਸ਼ੋ ਹੋਏਗੀ। Then ਨੀਚੇ ਸੈਕਸ਼ਨ 1 ਨਿਊ ਅਕਾਊਂਟ ਡਿਟੇਲਸ ਜੋ ਨੀਚੇ ਬਿਲੋ ਦਾ ਵਿੰਡੋ ਸ਼ੋ ਹੋਏਗੀ, ਉਸ ਦੇ ਵਿੱਚ ਉਸ ਦਾ ਜੋ ਵੀ ਨਇਆ IFSC code ਜਦੋਂ ਐਂਟਰ ਕਰਾਂਗੇ, then ਉਸ ਦੇ ਵਿੱਚ bank account name and whatever branch name by default ਉਹਦੇ 'ਚ ਫਿਲ ਕੀਤਾ ਆ ਜਾਏਗਾ। Then branch address we also, that is by default. Then new account number ਇੱਥੇ ਉਸਨੇ ਐਡਿਟ ਕਰਨਾ ਹੈ। Then verify account number means again ਜੋ ਨਿਊ ਅਕਾਊਂਟ ਨੰਬਰ ਹੈ ਦੁਬਾਰਾ ਐਡਿਟ ਕਰਨਾ ਹੈ। ਜਦੋਂ ਉਹ EMPLOYEE ਆਪਣੀ new account detail very carefully fill ਕਰ ਲੈਣਗੇ, then ਉਸਨੇ ਲਾਸਟ ਵਿੱਚ ਜਨਰੇਟ OTP ਤੇ ਕਲਿੱਕ ਕਰਨਾ ਹੈ। ਜਦੋਂ ਜਨਰੇਟ OTP ਤੇ ਕਲਿੱਕ ਕਰਾਂਗੇ, then ਉਸ EMPLOYEE ਦੇ ਰਜਿਸਟਰਡ ਨੰਬਰ ਤੇ OTP ਆਏਗਾ। OTP submit ਕਰਨ ਤੋਂ ਬਾਅਦ ਉਸਨੇ ਸੇਵ ਤੇ ਕਲਿੱਕ ਕਰਨਾ, then ਉਹ ਅਕਾਊਂਟ ਡਿਟੇਲ ਉਸਦੀ ਸੇਵ ਹੋ ਜਾਏਗੀ।
ਜੇਕਰ HRMS 'ਤੇ ਖਾਤਾ ਅਪਡੇਟ ਕਰਨ ਸਮੇਂ ਆਪ ਜੀ ਨੂੰ ਇਹ issue ਆਉਂਦਾ ਹੈ, means this bank IFSC code is not allowed, then ਤੁਸੀਂ HRMS ਦੀ DDO ID login ਕਰ ਲੈਣੀ ਹੈ। DDO ID means district ਵਾਲੀ ID login ਕਰਨੀ ਹੈ। ਲੌਗਇਨ ਕਰਨ ਤੋਂ ਬਾਅਦ ਐਪਲੀਕੇਸ਼ਨ ਮੈਨੇਜਮੈਂਟ ਦੇ ਵਿੱਚ EMPLOYEE bank branch master 'ਤੇ ਕਲਿੱਕ ਕਰਨਾ ਹੈ। ਨੈਕਸਟ ਜੋ ਵਿੰਡੋ ਓਪਨ ਹੋਏਗੀ, ਤੁਸੀਂ ਉਹ ਪਾਰਟੀਕੂਲਰ IFSC code ਜੇਕਰ ਤੁਹਾਡੇ ਇਸ ਡਿਸਟ੍ਰਿਕਟ ID ਯਾਨੀ DDO ID ਦੇ ਵਿੱਚ ਅਪਡੇਟ ਨਹੀਂ ਕੀਤਾ ਹੋਇਆ, then ਉਹ ਪਾਰਟੀਕੂਲਰ bank IFSC code ਤੁਸੀਂ ਇਸ ਦੇ ਵਿੱਚ ਡਿਟੇਲ ਐਡ ਕਰਕੇ ਬੈਂਕ ਦਾ ਨੇਮ, ਐਡਰੈਸ, ਵਟਐਵਰ। ਸੋ ਜਦੋਂ ਤੁਸੀਂ IFSC code ਇਸ ਦੇ ਵਿੱਚ ਐਂਟਰ ਕਰੋਗੇ, ਜੋ ਤੁਹਾਡੇ ਇਸ ਡਿਸਟ੍ਰਿਕਟ ID ਯਾਨੀ DDO ID ਦੇ ਵਿੱਚ ਅਪਡੇਟ ਨਹੀਂ ਹੈ, ਉਹ IFSC code add ਕਰਨ ਤੋਂ ਬਾਅਦ ਤੁਸੀਂ ਜਸਟ ਸਰਚ 'ਤੇ ਕਲਿੱਕ ਕਰੋਗੇ, then next ਜੋ ਹੈ ਡਿਟੇਲ ਆਟੋਮੈਟਿਕਲੀ ਨੈਕਸਟ ਕਾਲਮ ਦੇ ਵਿੱਚ ਫਿਲ ਹੋ ਜਾਏਗੀ। ਉਹ ਡਿਟੇਲ ਤੁਸੀਂ ਕੇਅਰਫੁਲੀ ਚੈੱਕ ਕਰਕੇ ਇਸ ਨੂੰ ਸਬਮਿਟ ਕਰ ਦੇਣਾ ਹੈ। Then next same window ਦੇ ਵਿੱਚ view DDO bank for salary transactions ਤੇ ਕਲਿੱਕ ਕਰੋਗੇ, ਬਿਲੋ ਦਾ ਵਿੰਡੋ ਤੁਹਾਡੇ ਕੋਲ ਉਹ ਪਾਰਟੀਕੂਲਰ IFSC codes the list with bank details ਤੁਹਾਡੇ ਕੋਲ ਸ਼ੋ ਹੋਏਗੀ। ਸੋ ਤੁਸੀਂ ਅਕੋਰਡਿੰਗਲੀ ਦੇਖ ਸਕਦੇ ਹੋ। ਸੋ ਇਨ ਕੇਸ ਜੇਕਰ ਬੈਂਕ ਅਕਾਊਂਟ ਅਪਡੇਟ ਕਰਨ ਸਮੇਂ ਤੁਹਾਨੂੰ ਇਹ issue ਜੋ ਫੇਸ ਕਰਨਾ ਪੈਂਦਾ ਹੈ, then ਤੁਸੀਂ ਇਸ ਤਰ੍ਹਾਂ ਰਿਜ਼ੋਲਵ ਕਰ ਸਕਦੇ ਹੋ।
Then next ਉਸਨੇ ਸੇਮ ਵਿੰਡੋ ਦੇ ਵਿੱਚ request for update bank account number ਤੇ ਕਲਿੱਕ ਕਰਨਾ ਹੈ। Then ਬਿਲੋ ਦਾ ਵਿੰਡੋ ਉਸ ਨੂੰ ਅਕਾਊਂਟ ਡਿਟੇਲ ਸ਼ੋ ਹੋਏਗੀ। Then action ਦੇ ਵਿੱਚ ਜਾ ਕੇ ਉਸਨੇ ਸੈਂਡ ਟੂ DDO ਤੇ ਕਲਿੱਕ ਕਰਨਾ ਹੈ। Then ਉਸਦੀ ਜੋ ਰਿਕੁਐਸਟ ਹੈ, ਸੈਂਡ ਟੂ DDO means ਉਸਦੇ ਜੋ DDO ਹੈ ਉਹਨਾਂ ਦੀ IDs ਤੇ ਇਹ ਰਿਕੁਐਸਟ ਸੈਂਡ ਹੋ ਜਾਏਗੀ। ਫੋਰ ਅਪਰੂਵਲ HRMS ਦੀ DDO ID login ਕਰਨੀ ਹੈ। ਲੌਗਇਨ ਕਰਨ ਤੋਂ ਬਾਅਦ ਐਪਲੀਕੇਸ਼ਨ ਮੈਨੇਜਮੈਂਟ ਦੇ ਵਿੱਚ ਅਪਰੂਵਲ ਕੈਂਸਲੇਸ਼ਨ ਐਂਡ ਉਸ ਦੇ ਨੀਚੇ ਪ੍ਰੋਸੈਸ ਅਕਾਊਂਟ ਚੇਂਜ ਰਿਕੁਐਸਟ ਤੇ ਕਲਿੱਕ ਕਰਨਾ ਹੈ। Then next ਉਸਦੀ EMPLOYEE bank detail verification ਵਾਲਾ ਪਾਰਟ ਓਪਨ ਹੋ ਜਾਏਗਾ। ਉਸ ਦੇ ਵਿੱਚ ਸਿਲੈਕਟ ਟਾਈਪ ਦੇ ਵਿੱਚ ਪੈਂਡਿੰਗ ਸਿਲੈਕਟ ਕਰ ਲੈਣਾ। Then request by all, that is by default selected, no need to change. Then show ਤੇ ਕਲਿੱਕ ਕਰਨਾ। Then show ਤੇ ਕਲਿੱਕ ਕਰੋਗੇ, below the window request list ਜੋ ਹੈ ਅਪਡੇਸ਼ਨ ਦੀ ਜੋ ਸ਼ੋ ਹੋਏਗੀ, ਉਸ ਦੇ ਵਿੱਚ ਜਿਹੜੀ ਪੈਂਡਿੰਗ ਹੋਏਗੀ ਉਹ ਅਕਾਊਂਟ ਡਿਟੇਲ EMPLOYEE ਦੀ ਇੱਥੇ ਮੈਂਸ਼ਨ ਹੋਏਗੀ। Then approval ਵਾਲੇ ਪਾਰਟ ਦੇ ਵਿੱਚ ਐਕਸ਼ਨ ਦੇ ਵਿੱਚ ਜਾ ਕੇ ਉਸ ਨੂੰ ਅਪਰੂਵ ਕਰ ਦੇਣਾ, ਮੀਨਸ EMPLOYEE ਦੀ ਨਿਊ ਅਕਾਊਂਟ ਡਿਟੇਲ ਅਪਡੇਟ ਹੋ ਜਾਏਗੀ। Then next ਜੋ ਹੈ, ਅਸੀਂ ਇਸ ਨੂੰ IFMS ID ਤੇ ਕਿਸ ਤਰ੍ਹਾਂ ਅਪਡੇਟ ਕਰ ਸਕਦੇ ਹਾਂ, ਉਸ ਦੇ ਬਾਰੇ ਦੱਸਣ ਜਾ ਰਿਹਾ ਹਾਂ। ਸੋ ਇਸ ਦੇ ਲਈ IFMS ਦੀ DDO ID login ਕਰਨੀ ਹੈ। ਲੌਗਇਨ ਕਰਨ ਤੋਂ ਬਾਅਦ ਮੇਨ ਮੈਨੂ ਪਾਰਟ ਦੇ ਵਿੱਚ DDO, ਉਸ ਦੇ below when you will click on view part, then below the view part you will see view payee, means ਤੁਸੀਂ view payee ਤੇ ਕਲਿੱਕ ਕਰਨਾ ਹੈ। Then next ਤੁਹਾਡੇ ਕੋਲ EMPLOYEES ਦੀ ਜੋ ਪੇਈ ਲਿਸਟ ਹੈ ਓਪਨ ਹੋ ਜਾਏਗੀ। ਜਿਸ ਪਾਰਟਿਕੂਲਰ EMPLOYEE ਦਾ ਤੁਸੀਂ ਅਕਾਊਂਟ ਡਿਟੇਲ ਅਪਡੇਟ ਕਰਨਾ ਹੈ, ਉਸ ਨੂੰ ਬਾਈ ਨੇਮ ਵੀ ਸਰਚ ਕਰ ਸਕਦੇ ਹੋ, ਅਦਰਵਾਈਜ਼ ਜਾਂ ਤੁਸੀਂ ਇਸ ਤਰ੍ਹਾਂ ਵੀ ਦੇਖ ਸਕਦੇ ਹੋ। Then ਉਹ ਵਿਊ ਪੇਈ 'ਚ ਜਾ ਕੇ ਤੁਸੀਂ ਉਸ ਪੇਈ ਨੂੰ ਸਿਲੈਕਟ ਕਰ ਲੈਣਾ ਹੈ। Then next ਤੁਸੀਂ ਰਾਈਟ ਕਾਰਨਰ ਤੇ you will see action part ਦੇ ਵਿੱਚ ਜਾ ਕੇ ਬਲੂ ਕਲਰ ਨਾਲ ਰਿਟਨ ਹੋਏਗਾ, that is update IHRMS ਤੇ ਕਲਿੱਕ ਕਰਨਾ ਹੈ। When you will click on update IHRMS, then same pop-up windows ਦੇ ਵਿੱਚ you will get a message. ਉੱਥੇ ਤੁਹਾਡੇ ਕੋਲ same account detail with HRMS code employee the show ਹੋਏਗੀ। Then ਉਸ ਦੇ ਵਿੱਚ ਅਪਡੇਟ ਅਕਾਊਂਟ ਡਿਟੇਲ ਤੇ ਕਲਿੱਕ ਕਰਨਾ ਹੈ। ਜਦੋਂ ਤੁਸੀਂ IFMS ID ਤੇ ਅਪਡੇਟ ਅਕਾਊਂਟ ਡਿਟੇਲ ਇਸ ਪਾਰਟ ਤੇ ਕਲਿੱਕ ਕਰ ਦੋਗੇ, then ਉਹ ਅਕਾਊਂਟ ਡਿਟੇਲ ਜੋ ਨਿਊ ਅਕਾਊਂਟ ਡਿਟੇਲ ਹੈ IFMS ID ਤੇ ਵੀ ਅਪਡੇਟ ਹੋ ਜਾਏਗੀ। ਸੋ ਇਸ ਵੇ ਦੇ ਨਾਲ ਅਸੀਂ both HRMS and IFMS, in both IDs ਅਸੀਂ ਅਕਾਊਂਟ ਡਿਟੇਲ ਨੂੰ ਅਪਡੇਟ ਕਰ ਸਕਦੇ ਹਾਂ।
ਸੋ ਇਸ notification ਦਾ PDF link ਮੈਂ ਆਪਣੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਾ ਦਾਂਗਾ, so according to need you can watch. Thank you so much.